ਕੱਲ ਸ਼ਾਮਾਂ ਤੇ ਪਤਾ ਨਹੀਂ ਮੈਂ ਕਿੰਨੇ ਕੁ ਫੋਨ ਕਰ ਬੈਠਾ ਵਾਂ ਜੋਤ ਨੂੰ, ਪਰ ਇੱਕ ਵਾਰੀ ਉਹਨੇ ਫੋਨ ਚੁੱਕ ਕੇ ਜਵਾਬ ਨਹੀਂ ਦਿੱਤਾ ਤੇ ਨਾ ਹੀ ਕੋਈ ਮੈਸੇਜ ਆਇਆ। ਚੱਲ ਜੇ ਆਪਣਾ ਫੋਨ ਨਹੀਂ ਚੱਲਦਾ ਤੇ ਕਿਸੇ ਦੇ ਫੋਨ ਤੋਂ ਕਰ ਦਿੰਦੀ, ਕਿੱਡੀ ਕੁ ਗੱਲ ਸੀਗੀ। ਇੱਥੇ ਸਾਨੂੰ ਸਾਰੇ ਟੱਬਰ ਨੂੰ ਟੈਨਸ਼ਨ ਪਈ ਆ ਤੇ ਉਹਨੇ ਫੋਨ ਨਹੀਂ ਚੁੱਕਿਆ ਤੇ ਨਾ ਹੀ ਕੀਤਾ। ਮੈਨੂੰ ਤਾਂ ਲੱਗਦਾ ਵਾ ਕਿ ਧੋਖਾ ਹੀ ਹੋਇਆ ਸਾਡੇ ਨਾਲ, ਪਰ ਇੱਦਾਂ ਜੋਤ ਕਰ ਨਹੀਂ ਸਕਦੀ।
ਚੱਲ ਪੁੱਤ, ਫਿਕਰ ਨਾ ਕਰ, ਆ ਜਾ ਹੁਣ ਘਰ ਨੂੰ।
ਮੈਨੂੰ ਇਹ ਆ ਵੀ ਉਹ ਵਿਚਾਰੀ ਕਿਤੇ ਸਮਾਨ ਸਮੂਨ ਰੱਖ ਕੇ ਫੇਰ ਕਿਤੇ ਫੋਨ ਕਰੂਗੀ ਸਾਨੂੰ।
ਤੁਹਾਨੂੰ ਮੈਂ ਇੱਕ ਵਾਰ ਕਹਿਤਾ ਨਾ ਵੀ ਅੱਜ ਜਾ ਕੇ ਆਉਣਾ ਉਹਨਾਂ ਦੇ ਘਰ। ਮੇਰੀ ਨਾ ਇਹ- ਘਰ ਤੇ ਲੱਭਣ ਕੋਈ ਨਹੀਂ ਡਿਆ।
ਆਵਾਜ਼ ਮਾਰਾਂ।
ਮੈਂ ਮਾਰਦੀ ਆਵਾਜ਼। ਭੈਣ ਜੀ।
ਉਹ ਚੱਲ ਕੋਈ ਗੱਲ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ। ਅਸੀਂ ਇਹਨਾਂ ਦਾ ਹੀ ਨਾਂ ਲਾਉਣਾ ਵਾ ਵੀ ਕੁੜੀ ਨੂੰ ਤੰਗ ਪਰੇਸ਼ਾਨ ਕਰਦੇ ਸੀ, ਤਾਂ ਕਰਕੇ ਉਹਨੇ ਫੋਨ ਨਹੀਂ ਕੀਤਾ।
ਆਹੋ ਤੇ ਵੇਖ, ਜਿਹੜੀ ਸਾਡੇ ਸਾਹਮਣੇ ਨਹੀਂ ਮਾਨ ਕਿੱਦਾਂ ਦੀਆਂ ਗੱਲਾਂ ਕਰਨ ਡਈ ਸੀ ਤੇ ਕੁੜੀ ਨਾਲ ਘੱਟ ਕਰਦੀ ਹੋਊਗੀ।